Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਆਓ ਗੁਰੂ ਪਿਆਰਿਓ, ਵੀਡੀਓ ਨੰਬਰ ਸਤਾਈ ਵਿੱਚ ਗੱਲ ਕਰੀਏ ਖਾੜਕੂ ਸੰਘਰਸ਼ ਦੀ ਸਾਖੀ ਦੇ ਪਾਠ ਤੀਜੇ ਦੀ ਚੌਥੀ ਸਾਖੀ ਦੀ, ਚੜ੍ਹਦੀਕਲਾ ਵਾਲੇ ਬਾਪੂ ਜੀ, ਜਿਸ ਨੇ ਕਮਾਲ ਦੀ ਸੇਵਾ ਕੀਤੀ ਖਾੜਕੂ ਸਿੰਘਾਂ ਦੀ, ਜੋ ਬਾਪੂ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਣ ਦੇ ਵੀ ਲਾਇਕ ਸਨ। ਸਾਬਕਾ ਖਾੜਕੂ ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ ਸਾਖੀ ਸੁਣਨ ਤੋਂ ਪਹਿਲਾਂ ਗੁਰੂ ਫਤਿਹ ਬੁਲੰਦ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਘਰਸ਼ ਦੇ ਦਿਨਾਂ ਵਿੱਚ ਲੋਕਾਂ ਦਾ ਸਾਥ ਬਹੁਤ ਸੀ। ਸਾਥ ਦੇਣ ਵਾਲਿਆਂ ਦਾ ਇੱਕ ਹਿੱਸਾ ਤਾਂ ਉਹ ਹੈ ਜਿਸ ਨੂੰ ਅਸੀਂ ਜਾਣਦੇ ਹਾਂ, ਜਿਨ੍ਹਾਂ ਵਿੱਚੋਂ ਕਈ ਸ਼ਹੀਦ ਵੀ ਹੋਏ ਅਤੇ ਜੇਲ੍ਹਾਂ ਵਿੱਚ ਵੀ ਗਏ ਅਤੇ ਸਰਕਾਰ ਦਾ ਤਸ਼ੱਦਦ ਵੀ ਝੱਲਿਆ, ਕਿਉਂਕਿ ਇਹਨਾਂ ਲੋਕਾਂ ਬਾਰੇ ਸਰਕਾਰ ਨੂੰ ਪਤਾ ਲੱਗ ਗਿਆ ਸੀ। ਇੱਕ ਹਿੱਸਾ ਉਹਨਾਂ ਪਰਿਵਾਰਾਂ ਦਾ ਵੀ ਹੈ ਜਿਹੜਿਆਂ ਨੇ ਹਰ ਪੱਖੋਂ ਮਦਦ ਕੀਤੀ, ਪਰ ਆਖਰ ਤੱਕ ਉਹਨਾਂ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ। ਇਸ ਕਰਕੇ ਉਹ ਅੱਜ ਵੀ ਪਹਿਲਾਂ ਵਾਂਗ ਰਹਿ ਰਹੇ ਹਨ। ਇਹਨਾਂ ਵਿੱਚੋਂ ਅਨੇਕਾਂ ਨੂੰ ਮੈਂ ਜਾਣਦਾ ਹਾਂ। ਅਜਿਹੇ ਹੋਰ ਬਹੁਤ ਲੋਕ ਹੋਣਗੇ ਜਿਨ੍ਹਾਂ ਨੇ ਸਾਨੂੰ ਆਪਣੇ ਘਰਾਂ ਵਿੱਚ ਰੱਖਿਆ ਅਤੇ ਸਾਡੇ ਲਈ ਖਤਰੇ ਉਠਾਏ, ਸਾਨੂੰ ਦਸਵੰਧ ਦਿੱਤਾ ਅਤੇ ਵਕਤ ਸਿਰ ਲੋੜੀਂਦੀਆਂ ਚੀਜ਼ਾਂ ਦਾ ਪ੍ਰਬੰਧ ਵੀ ਕਰਕੇ ਦਿੱਤਾ ਅਤੇ ਸਾਡੀ ਸਦਾ ਹੀ ਖੈਰ ਮੰਗੀ। ਕੰਢੀ ਦੇ ਇਲਾਕੇ ਵਿੱਚ ਇੱਕ ਅਜਿਹਾ ਹੀ ਪਰਿਵਾਰ ਸੀ ਜੋ ਉਦੋਂ ਵੀ ਕਈ ਭਾਂਤ ਦੀ ਖੇਤੀ ਕਰਦਾ ਸੀ। ਇਹਨਾਂ ਦਾ ਆਪਣੇ ਖੇਤਾਂ ਵਿੱਚ ਰੁੱਖਾਂ ਦੇ ਝੁੰਡ ਵਿਚਕਾਰ ਵੱਡਾ ਸਾਰਾ ਘਰ ਸੀ। ਦਾਦਾ, ਪੁੱਤ ਅਤੇ ਪੋਤਾ ਰਹਿੰਦੇ ਸਨ। ਇਹ ਸਾਰੇ ਆਪਣੇ ਆਪਣੇ ਵੇਲੇ ਦੇ ਚੰਗੇ ਥਾਈਂ ਪੜ੍ਹੇ ਹੋਏ ਸਨ। ਇਸ ਪਰਿਵਾਰ ਦੀ ਇਲਾਕੇ ਵਿੱਚ ਚੰਗੀ ਇੱਜ਼ਤ ਸੀ। ਇਹਨਾਂ ਦੇ ਰਿਸ਼ਤੇਦਾਰ ਤੇ ਦੋਸਤ ਮਿੱਤਰ ਵੀ ਸਾਰੇ ਪੰਜਾਬ ਵਿੱਚ ਫੈਲੇ ਹੋਏ ਸਨ ਅਤੇ ਚੰਗੇ ਅਸਰ ਰਸੂਖ ਵਾਲੇ ਲੋਕ ਸਨ। ਇਹਨਾਂ ਵਿੱਚੋਂ ਕਈ ਵੱਡੇ ਅਹੁਦਿਆਂ ਉੱਤੇ ਵੀ ਸਨ। ਦਾਦਾ ਜੀ ਦੀ ਉਮਰ ਕੋਈ ਚੁਰਾਸੀ ਕੁ ਵਰ੍ਹਿਆਂ ਦੀ ਹੋਣੀ ਹੈ। ਉਹ ਛੇ ਫੁੱਟ ਲੰਮੇ, ਇੱਕ ਹਰੇ ਅਤੇ ਚੁਸਤ ਦਰੁਸਤ ਸਰੀਰ ਦਾ ਮਾਲਕ ਸੀ। ਚਿੱਟਾ ਲੰਮਾ ਦਾੜ੍ਹਾ ਸੀ ਤੇ ਉਹ ਅੰਮ੍ਰਿਤਧਾਰੀ ਵੀ ਸਨ। ਉਹਨਾਂ ਨੂੰ ਵੇਖ ਕੇ ਬੰਦੇ ਉੱਤੇ ਚੰਗਾ ਅਸਰ ਪੈਂਦਾ ਸੀ। ਉਹਨਾਂ ਕੋਲ ਬੈਠ ਕੇ ਮਨ ਨੂੰ ਆਰਾਮ ਅਤੇ ਉਤਸ਼ਾਹ ਵੀ ਮਿਲਦਾ ਸੀ। ਉਹਨਾਂ ਨੇ ਆਪਣੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਜਿਸ ਦੀ ਸੇਵਾ ਘਰ ਦੀਆਂ ਔਰਤਾਂ ਤੇ ਬਾਬਾ ਜੀ ਆਪ ਕਰਦੇ ਸਨ। ਗੁਰੂ ਗ੍ਰੰਥ ਸਾਹਿਬ ਦਾ ਕਮਰਾ ਤੇ ਬਾਬਾ ਜੀ ਦਾ ਕਮਰਾ ਨਾਲ-ਨਾਲ ਸਨ। ਬਾਕੀ ਜੀਆਂ ਦੀ ਰਿਹਾਇਸ਼ ਕੁਝ ਵਿੱਥ ਉੱਤੇ ਸੀ। ਕਮਰੇ ਵਿੱਚ ਬਾਬਾ ਜੀ ਦੀ ਆਪਣੀ ਲਾਇਬ੍ਰੇਰੀ ਵੀ ਸੀ ਅਤੇ ਪੜ੍ਹਨ ਵਾਲਾ ਮੇਜ਼ ਵੀ ਲੱਗਿਆ ਹੋਇਆ ਸੀ। ਉਹਨਾਂ ਦਾ ਬਹੁਤਾ ਸਮਾਂ ਪਾਠ ਕਰਨ ਅਤੇ ਕਿਤਾਬਾਂ ਪੜ੍ਹਨ ਵਿੱਚ ਹੀ ਬੀਤਦਾ ਸੀ। ਉਹਨਾਂ ਨੇ ਕੋਈ ਚੰਗੀ ਨੌਕਰੀ ਵੀ ਕੀਤੀ ਹੋਈ ਸੀ। ਇਹ ਗੱਲ ਤਾਂ ਪੱਕਾ ਯਾਦ ਨਹੀਂ ਹੈ ਕਿ ਉਹ ਉਮਰ ਦੇ ਹਿਸਾਬ ਨਾਲ ਹੀ ਸੇਵਾ ਮੁਕਤ ਹੋਏ ਜਾਂ ਨੌਕਰੀ ਛੱਡ ਕੇ ਖੇਤੀ ਕਰਨ ਲੱਗ ਪਏ। ਪਾਠ ਕਰਨ ਅਤੇ ਕਿਤਾਬਾਂ ਪੜ੍ਹਨ ਤੋਂ ਬਿਨਾਂ ਉਹ ਆਪਣੇ ਖੇਤਾਂ ਵਿੱਚ ਸੈਰ ਕਰਦੇ ਰਹਿੰਦੇ ਸਨ। ਸਾਰੇ ਰਿਸ਼ਤੇਦਾਰਾਂ ਵਿੱਚ ਆਸ-ਪਾਸ ਵਿੱਚ ਉਹਨਾਂ ਦਾ ਚੰਗਾ ਸਤਿਕਾਰ ਸੀ। ਸਾਨੂੰ ਕਿਸੇ ਜਾਣਕਾਰ ਨੇ ਉਹਨਾਂ ਨਾਲ ਮਿਲਾਇਆ ਸੀ। ਉਹਨਾਂ ਨੇ ਆਪ ਸਿੰਘਾਂ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਸੀ ਕਿ ਕਦੇ ਜੇ ਸਿੰਘ ਮਿਲਣ ਤਾਂ ਉਹਨਾਂ ਨੂੰ ਮੇਰੇ ਕੋਲ ਲੈ ਆਉਣਾ। ਉਹਨਾਂ ਦਿਨਾਂ ਵਿੱਚ ਅਸੀਂ ਚੰਡੀਗੜ੍ਹ ਸਾਂ। ਮੈਂ, general ਲਾਭ ਸਿੰਘ ਅਤੇ ਚਰਨਜੀਤ ਸਿੰਘ ਅਸੀਂ ਉਹਨਾਂ ਨੂੰ ਮਿਲਣ ਉੱਥੇ ਡੇਰੇ ਤੇ ਗਏ। ਜਦੋਂ ਅਸੀਂ ਜਾ ਕੇ ਕਾਰ ਉਹਨਾਂ ਦੇ ਘਰ ਲਾਈ ਤਾਂ ਉਹ ਅੰਬਾਂ ਦੇ ਥੱਲੇ ਬੈਠੇ ਸ਼ਾਮ ਦੀ ਚਾਹ ਦਾ ਇੰਤਜ਼ਾਰ ਕਰ ਰਹੇ ਸਨ। ਇਹ ਗੱਲ ਉੱਨੀ ਸੌ ਛਿਆਸੀ ਦੀ ਹੈ। ਸਾਨੂੰ ਉਹਨਾਂ ਬਾਰੇ ਦੱਸਿਆ ਗਿਆ ਸੀ ਕਿ ਉਹ ਨਾਮ ਬਾਣੀ ਵਾਲੇ ਬਹੁਤ ਪੜ੍ਹੇ ਹੋਏ ਅਤੇ ਪੱਕੇ ਖਾਲਿਸਤਾਨੀ ਹਨ।
ਉਹਨਾਂ ਨੂੰ ਸਾਡੇ ਬਾਰੇ ਵੀ ਪਤਾ ਸੀ ਕਿ ਜੋ ਮਿਲਣ ਆ ਰਹੇ ਹਨ ਉਹ ਕੌਣ ਹਨ, ਪਰ ਪਰਿਵਾਰ ਦੇ ਬਾਕੀ ਜੀਆਂ ਨੂੰ ਪਤਾ ਨਹੀਂ ਸੀ। ਜਦੋਂ ਅਸੀਂ ਗਏ ਤਾਂ ਬਜ਼ੁਰਗ ਸਮੇਤ ਸਾਰੇ ਪਰਿਵਾਰ ਦੇ ਜੀਆਂ ਨੇ ਉੱਠ ਕੇ ਫਤਿਹ ਦੀ ਸਾਂਝ ਪਾਈ। ਬਾਕੀ ਪਰਿਵਾਰ ਫਤਿਹ ਬੁਲਾ ਕੇ ਅੰਦਰ ਚਲਾ ਗਿਆ ਕਿ ਬਾਪੂ ਜੀ ਦੇ ਜਾਣਕਾਰ ਹੋਣਗੇ। ਉਹ ਬਜ਼ੁਰਗ ਸਾਨੂੰ ਸਾਰਿਆਂ ਨੂੰ ਗਲ ਲੱਗ ਕੇ ਮਿਲੇ ਅਤੇ ਬੈਠਣ ਨੂੰ ਕਿਹਾ। ਮੇਰੀ ਸ਼ੁਰੂ ਤੋਂ ਆਦਤ ਰਹੀ ਹੈ ਕਿ ਜਦ ਤੱਕ ਕੋਈ ਮੇਰੇ ਤੋਂ ਵੱਡਾ ਬੈਠ ਨਹੀਂ ਜਾਂਦਾ, ਮੈਂ ਤਦ ਤੱਕ ਬੈਠਦਾ ਨਹੀਂ ਸੀ। ਪਰ ਉਸ ਦਿਨ ਉਹਨਾਂ ਨੇ ਕਿਹਾ ਕਿ ਪਹਿਲਾਂ ਤੁਸੀਂ ਬੈਠੋ। ਉਹਨਾਂ ਦਾ ਕਿਹਾ ਮੋੜਿਆ ਨਹੀਂ ਸੀ ਗਿਆ, ਇਸ ਕਰਕੇ ਅਸੀਂ ਬੈਠ ਗਏ ਤੇ ਫਿਰ ਉਹ ਬੈਠੇ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਪੋਤਿਆਂ ਵਰਗੇ ਹੋ, ਪਰ ਅੱਜ ਜਿਹੜੀ ਥਾਂ ਤੇ ਤੁਸੀਂ ਖੜ੍ਹੇ ਹੋ ਉਹ ਮੇਰੇ ਤੋਂ ਵੱਡੀ ਹੈ। ਮੈਨੂੰ ਇਹਦੇ ਬਾਰੇ ਤੁਹਾਡੇ ਨਾਲੋਂ ਜ਼ਿਆਦਾ ਪਤਾ ਹੈ। ਨੌਕਰਾਂ ਨੇ ਚਾਹ ਪਾਣੀ ਲਿਆਂਦਾ ਅਤੇ ਉਹਨਾਂ ਦਾ ਪੁੱਤਰ ਵੀ ਆ ਕੇ ਬੈਠ ਗਿਆ। ਥੋੜ੍ਹਾ ਚਿਰ ਗੱਲਾਂ ਕਿੰਨੂਆਂ ਅਤੇ ਪਾਪੂਲਰਾਂ ਬਾਰੇ ਹੁੰਦੀਆਂ ਰਹੀਆਂ। ਫਿਰ ਬਜ਼ੁਰਗ ਨੇ ਆਪਣੇ ਪੁੱਤਰ ਨੂੰ ਕਿਸੇ ਕੰਮ ਦੇ ਬਹਾਨੇ ਨਾਲ ਕਿਸੇ ਪਾਸੇ ਤੋਰ ਦਿੱਤਾ। ਫਿਰ ਉਹ ਬਜ਼ੁਰਗ ਨੇ ਸਾਨੂੰ ਕਿਹਾ ਕਿ ਮੇਰਾ ਪਰਿਵਾਰ ਗੁਰਸਿੱਖ ਅਤੇ ਆਗਿਆਕਾਰੀ ਪਰਿਵਾਰ ਹੈ, ਪਰ ਇਹ ਤੁਹਾਡੇ ਨਾਵਾਂ ਦਾ ਬੋਝ ਨਹੀਂ ਝੱਲ ਸਕਦੇ। ਇਹ ਸਾਰਾ ਪਰਿਵਾਰ ਸੰਘਰਸ਼ ਦਾ ਸਤਿਕਾਰ ਕਰਦਾ ਹੈ ਅਤੇ ਉਹਦੀ ਖੈਰ ਵੀ ਮੰਗਦਾ ਹੈ, ਪਰ ਆਪ ਯੋਗਦਾਨ ਪਾਉਣ ਦਾ ਬਲ ਨਹੀਂ ਰੱਖਦਾ। ਇਹਨਾਂ ਨੂੰ ਆਪਾਂ ਕੁਝ ਨਹੀਂ ਦੱਸਣਾ ਅਤੇ ਇਹਨਾਂ ਨੇ ਤੁਹਾਡੇ ਤੋਂ ਕੁਝ ਪੁੱਛਣਾ ਵੀ ਨਹੀਂ। ਹੌਲੀ ਹੌਲੀ ਇਹਨਾਂ ਨੇ ਗੱਲ ਨੂੰ ਸਮਝ ਜਾਣਾ ਹੈ ਅਤੇ ਸਭ ਠੀਕ ਹੋ ਜਾਣਾ ਹੈ। ਉਸ ਬਜ਼ੁਰਗ ਨੇ ਹੋਰ ਸਤਿਕਾਰ ਵਾਲੇ ਪਰਿਵਾਰਾਂ ਵਾਂਗੂ ਸਾਨੂੰ ਕਿਹਾ ਕਿ ਇਹ ਡੇਰਾ ਤੁਹਾਡਾ ਹੀ ਹੈ, ਇਹ ਹੁਣ ਤੁਸੀਂ ਵੇਖਣਾ ਹੈ ਕਿ ਇਹਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ। ਤੁਸੀਂ ਇੱਥੇ ਜਿੰਨੇ ਦਿਨ ਮਰਜ਼ੀ ਰਹੋ, ਪੜ੍ਹੋ ਲਿਖੋ, ਸਿਮਰਨ ਕਰੋ, ਭਾਵੇਂ ਸਿਖਲਾਈ ਵੀ ਕਰੋ। ਇੱਥੇ ਹਥਿਆਰ, ਪੈਸਾ ਜੋ ਕੁਝ ਮਰਜ਼ੀ ਰੱਖੋ। ਇਹ ਗੱਡੀਆਂ ਵੀ ਤੁਹਾਡੀਆਂ ਹਨ। ਮੇਰੇ ਤੋਂ ਜਿੰਨਾ ਸਰਿਆ ਮੈਂ ਦਸਵੰਧ ਤੋਂ ਵੱਧ ਵੀ ਦੇਵਾਂਗਾ। ਜੇ ਤੁਹਾਨੂੰ ਜ਼ਿਆਦਾ ਪੈਸੇ ਦੀ ਲੋੜ ਪਈ ਤਾਂ ਆਪਾਂ ਕੁਝ ਵੇਚ ਲਵਾਂਗੇ। ਜਿਵੇਂ ਅਸੀਂ ਉਸ ਬਜ਼ੁਰਗ ਬਾਰੇ ਸੁਣਿਆ ਸੀ, ਉਸ ਤੋਂ ਜ਼ਿਆਦਾ ਮਹਿਸੂਸ ਕੀਤਾ। ਉਸ ਦਿਨ ਤਾਂ ਅਸੀਂ ਕੁਝ ਸਮੇਂ ਬਾਅਦ ਉੱਥੋਂ ਵਾਪਸ ਮੁੜ ਗਏ, ਪਰ ਬਾਅਦ ਵਿੱਚ ਆਉਣਾ ਜਾਣਾ ਸ਼ੁਰੂ ਹੋ ਗਿਆ। ਕਈ ਕਈ ਦਿਨ ਉੱਥੇ ਰਹੇ, ਹਥਿਆਰ ਰੱਖ ਜਾਂਦੇ ਸਾਂ, ਗੱਡੀਆਂ ਖੜ੍ਹੀਆਂ ਕਰ ਜਾਣੀਆਂ ਅਤੇ ਉਹਨਾਂ ਦੀਆਂ ਗੱਡੀਆਂ ਲੈ ਜਾਣੀਆਂ। ਸੰਨ ਛਿਆਸੀ ਤੋਂ ਬਾਨਵੇਂ ਤੱਕ ਸਾਡੇ ਵਿੱਚੋਂ ਕੋਈ ਨਾ ਕੋਈ ਉੱਥੇ ਆਉਂਦਾ ਜਾਂਦਾ ਰਿਹਾ। ਬਾਪੂ ਜੀ ਆਪ ਭਾਵੇਂ ਪਿੰਡ ਵਿੱਚ ਰਹਿੰਦੇ ਸਨ, ਪਰ ਉਹਨਾਂ ਨੇ ਸਾਨੂੰ ਸ਼ਹਿਰਾਂ ਵਿੱਚ ਵੀ ਕਈ ਠਾਰਾਂ ਬਣਾ ਕੇ ਦਿੱਤੀਆਂ ਸਨ। ਉਸ ਵੇਲੇ ਸ਼ਹਿਰੀ ਠਾਰਾਂ ਕੁਝ ਕੰਮਾਂ ਲਈ ਬਹੁਤ ਸਹੀ ਹੁੰਦੀਆਂ ਸਨ। ਇੱਕ ਆਪਣੀ ਪੋਤੀ ਦੇ ਸਹੁਰੇ ਘਰ ਸ਼ਹਿਰ ਵਿੱਚ, ਇੱਕ ਉਹਨਾਂ ਦੇ ਦੋਸਤ ਦੇ ਪੁੱਤਰ ਕੋਲ ਸ਼ਹਿਰ ਵਿੱਚ, ਇੱਕ ਠਾਰ ਉਹਨਾਂ ਨੇ ਸਾਨੂੰ ਦਿੱਲੀ ਵਿੱਚ ਵੀ ਬਣਾ ਕੇ ਦਿੱਤੀ ਸੀ। ਇਹ ਸਾਰੇ ਪਰਿਵਾਰ ਬਹੁਤ ਚੜ੍ਹਦੀ ਕਲਾ ਵਾਲੇ ਅਤੇ ਅਮੀਰ ਪਰਿਵਾਰ ਸਨ। ਇਹਨਾਂ ਸਾਰੀਆਂ ਠਾਰਾਂ ਉੱਤੇ ਅਸੀਂ ਅਖੀਰ ਤੱਕ ਜਾਂਦੇ ਰਹੇ। general ਲਾਭ ਸਿੰਘ, ਚਰਨਜੀਤ ਸਿੰਘ, ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਮਥੁਰਾ ਸਿੰਘ, ਅਵਤਾਰ ਸਿੰਘ ਦਾਊ ਮਾਜਰਾ, ਬਾਪੂ ਮਲਕੀਤ ਸਿੰਘ, ਗੁਰਦੇਵ ਸਿੰਘ ਉਸਮਾਨ ਵਾਲਾ, ਦਰਸ਼ਨ ਸਿੰਘ ਡੱਲਾ, ਬਾਬਾ ਸੁਰਿੰਦਰ ਸਿੰਘ, ਸਤਪਾਲ ਸਿੰਘ ਢਿੱਲੋਂ, ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਕੇਸੀ ਸ਼ਰਮਾ, ਕੰਵਰਜੀਤ ਸਿੰਘ ਸੁਲਤਾਨਵਿੰਡ, ਇਹ ਸਾਰੇ ਜੋ ਖਾੜਕੂ ਸੰਘਰਸ਼ ਦੀ ਅਸਲ ਰੂਹ ਨਾਲ ਸੰਬੰਧਿਤ ਸਿੰਘ ਸਨ, ਇਹ ਸਾਰੇ ਸਿੰਘ ਹੀ ਇੱਥੇ ਆਉਂਦੇ ਸਨ ਅਤੇ ਬਾਪੂ ਜੀ ਦੀ ਸੰਗਤ ਦਾ ਲਾਹਾ ਲੈਂਦੇ ਸਨ। ਕਈ ਸਿੰਘ ਇੱਥੇ ਆ ਕੇ ਆਪਣਾ ਵਿਹਲਾ ਸਮਾਂ ਕੱਢਦੇ, ਬਾਪੂ ਜੀ ਕੋਲ ਪਾਠ ਅਤੇ ਸਿਮਰਨ ਕਰਦੇ ਅਤੇ ਕਈ ਆਪਣੀ ਥਕਾਵਟ ਤੇ ਤਣਾਅ ਵੀ ਦੂਰ ਕਰਦੇ।
ਕਈ ਵਾਰ ਬਾਪੂ ਜੀ ਨਾਲ ਸਿਆਸਤ ਅਤੇ ਖਾਲਿਸਤਾਨ ਸੰਬੰਧੀ ਵਿਚਾਰ ਕਰਕੇ ਲਾਹਾ ਪ੍ਰਾਪਤ ਕਰਦੇ। ਉਹ ਸਾਡੇ ਸਾਰਿਆਂ ਲਈ ਇੱਕ ਸਿਆਣੇ ਪਿਓ ਵਰਗਾ ਸਹਾਰਾ ਸਨ ਤੇ ਦਰਿਆ ਦੀ ਰਵਾਨੀ ਵਾਂਗੂ ਚਾਉ ਦਾ ਸੋਮਾ ਵੀ ਸਨ। ਚਾਚਾ ਮਥੁਰਾ ਸਿੰਘ, ਚਰਨਜੀਤ ਸਿੰਘ ਚੰਨੀ ਅਤੇ ਅਵਤਾਰ ਸਿੰਘ ਦਾਊ ਮਾਜਰਾ ਉਹਨਾਂ ਕੋਲ ਬਹੁਤਾ ਆਉਂਦੇ ਸਨ। ਜਦੋਂ ਕੋਈ ਰੁਕਾਵਟ ਜਾਂ ਖੜੋਤ ਲੱਗਣੀ, ਉਹਨਾਂ ਨੇ ਕਹਿਣਾ, ਚਲੋ ਬਾਪੂ ਜੀ ਕੋਲ ਜਾ ਕੇ ਦੁਬਾਰਾ ਤਰੋ-ਤਾਜ਼ਾ ਹੋ ਕੇ ਆਈਏ। ਬਾਪੂ ਜੀ ਦੇ ਕਹਿਣ ਅਨੁਸਾਰ ਉਹਨਾਂ ਦਾ ਪਰਿਵਾਰ ਹੌਲੀ-ਹੌਲੀ ਸਮਝ ਗਿਆ ਸੀ ਅਤੇ ਇਹ ਸਾਰਾ ਕੁਝ ਉਹਨਾਂ ਨੇ ਸਹਿਜ ਸੁਭਾਅ ਹੀ ਮੰਨ ਲਿਆ ਸੀ। ਇੱਥੇ ਆਉਣ ਵਾਲੇ ਸਿੰਘਾਂ ਵਿੱਚੋਂ ਕਈ ਸਿੰਘ ਫੜੇ ਵੀ ਗਏ ਸਨ ਅਤੇ ਤਸ਼ੱਦਦ ਦੇ ਦੌਰ ਵਿੱਚੋਂ ਲੰਘੇ ਤੇ ਸ਼ਹਾਦਤ ਨੂੰ ਪ੍ਰਾਪਤ ਕਰ ਗਏ, ਪਰ ਕਿਸੇ ਨੇ ਵੀ ਇਸ ਥਾਂ ਨੂੰ ਸੇਕ ਨਹੀਂ ਲੱਗਣ ਦਿੱਤਾ। ਇੱਥੇ ਜਾਣ ਵਾਲੇ ਸਾਰਿਆਂ ਵਿੱਚੋਂ ਮੈਂ ਹੀ ਬਚਿਆ ਹਾਂ ਤੇ ਮੈਂ ਇਹ ਠਾਹਰ ਉੱਤੇ ਆਖਰੀ ਵਾਰ ਬਾਨਵੇਂ ਦੀਆਂ ਗਰਮੀਆਂ ਵਿੱਚ ਗਿਆ ਸਾਂ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਬਾਪੂ ਜੀ ਚੜ੍ਹਾਈ ਕਰ ਗਏ। ਉਸ ਤੋਂ ਬਾਅਦ ਮੈਂ ਕਿਸੇ ਵੀ ਠਾਹਰ ਉੱਤੇ ਨਹੀਂ ਗਿਆ ਅਤੇ ਮੈਨੂੰ ਉਹਨਾਂ ਵਿੱਚੋਂ ਕੋਈ ਵੀ ਮੁੜ ਕੇ ਨਹੀਂ ਮਿਲਿਆ। ਮੈਨੂੰ ਉਹਨਾਂ ਬਾਰੇ ਪਤਾ ਲੱਗਦਾ ਰਹਿੰਦਾ ਹੈ। ਇਹ ਸਾਰੇ ਪਰਿਵਾਰ ਠੀਕ ਠਾਕ ਅਤੇ ਰਾਜੀ ਖੁਸ਼ੀ ਹਨ। ਬਾਪੂ ਬਹੁਤ ਵੱਡੀ ਰੂਹ ਸੀ। ਉਹ ਨਹੀਂ ਸੀ ਚਾਹੁੰਦਾ ਕਿ ਉਹਦਾ ਨਾਂ ਕਿਸੇ ਤਰ੍ਹਾਂ ਵੀ ਮਸ਼ਹੂਰ ਹੋਵੇ। ਉਹ ਅਸਲ ਵਿੱਚ ਸੇਵਾ ਤੇ ਸਿਮਰਨ ਦੀ ਮੂਰਤ ਸੀ। ਇਸ ਕਰਕੇ ਉਸ ਪਿਤਾ ਸਮਾਨ ਬਜ਼ੁਰਗ ਦਾ ਨਾਂ ਮੈਂ ਨਹੀਂ ਲਿਖਣਾ ਚਾਹੁੰਦਾ, ਕਿਉਂਕਿ ਉਹਦੀ ਇਹੋ ਇੱਛਾ ਸੀ। ਮੈਨੂੰ ਪਤਾ ਹੈ ਕਿ ਉਹ ਪਰਿਵਾਰ ਵੀ ਨਹੀਂ ਚਾਹੁੰਦੇ ਕਿ ਉਹਨਾਂ ਦੀ ਸੇਵਾ ਬਾਰੇ ਕਿਸੇ ਨੂੰ ਪਤਾ ਲੱਗੇ। ਉਹ ਸਿਮਰਨ ਦੀ ਦੁਨੀਆ ਦੇ ਰਾਜਦਾਨ ਵੀ ਸਨ ਅਤੇ ਪ੍ਰਤੱਖ ਦੁਨੀਆ ਦੀ ਸਿਆਸਤ ਬਾਰੇ ਵੀ ਉਹਨਾਂ ਦਾ ਗਿਆਨ ਬਹੁਤ ਸੀ। ਉਹ ਸਾਨੂੰ ਸਾਰਿਆਂ ਨੂੰ ਸਿਮਰਨ ਰਾਹੀਂ guru ਨਾਲ ਜੁੜਨ ਅਤੇ ਕਿਤਾਬਾਂ ਰਾਹੀਂ ਦੁਨੀਆ ਨਾਲ ਜੁੜਨ ਬਾਰੇ ਦੱਸਦੇ ਸਨ। ਉਹਨਾਂ ਕੋਲ ਰਹਿ ਕੇ ਪਾਠ ਅਤੇ ਸਿਮਰਨ ਤਾਂ ਸਾਰੇ ਹੀ ਕਰਦੇ ਸਨ, ਪਰ ਉਹਨਾਂ ਨੂੰ ਪਤਾ ਸੀ ਕਿ ਕਿਤਾਬਾਂ ਸਿਰਫ ਅਵਤਾਰ ਸਿੰਘ, ਚਰਨਜੀਤ ਸਿੰਘ, ਮੈਂ ਅਤੇ ਮਥੁਰਾ ਸਿੰਘ ਹੀ ਪੜ੍ਹਦੇ ਸਾਂ, ਪਰ ਉਹ ਕਿਤਾਬਾਂ ਸਾਰਿਆਂ ਨੂੰ ਹੀ ਦਿੰਦੇ ਰਹਿੰਦੇ ਸਨ। ਬਾਪੂ ਜੀ ਆਪਣੀ ਜਵਾਨੀ ਵੇਲੇ ਤੋਂ ਹੀ ਖੁੱਸੇ ਹੋਏ ਸਿੱਖ ਰਾਜ ਦੀ ਪੀੜ ਨੂੰ ਮਹਿਸੂਸ ਕਰਦੇ ਸਨ ਅਤੇ ਉਹ ਇਹਦੇ ਲਈ ਫਿਕਰਮੰਦ ਸਨ। ਅਕਾਲੀ ਆਗੂਆਂ ਤੋਂ ਉਹ ਬਹੁਤ ਮਾਯੂਸ ਸਨ। ਸੰਤ ਜਰਨੈਲ ਸਿੰਘ ਜੀ ਹੋਰਾਂ ਦੀ ਆਮਦ ਨੂੰ ਉਹਨਾਂ ਨੇ ਸ਼ੁਭ ਸ਼ਗਨ ਵਜੋਂ ਵੇਖਿਆ ਅਤੇ ਉਹਨਾਂ ਲਈ ਸਦਾ ਅਰਦਾਸ ਕੀਤੀ। ਉਹਨਾਂ ਸਾਡੀ ਰਾਖੀ ਨੂੰ ਮੁੱਖ ਰੱਖ ਕੇ ਘਰ ਦੇ ਦੁਆਲੇ ਪਾਪੂਲਰਾਂ ਵਿੱਚ ਕਮਾਦ ਲਵਾ ਦਿੱਤੀ। ਇੱਕ ਪਾਸੇ ਕਈ ਕਿੱਲੇ ਲੰਮੀ ਕਮਾਦ ਬੀਜ ਦਿੱਤੀ। ਕਹਿੰਦੇ ਕਿ ਮੇਰਾ ਵੱਸ ਚੱਲੇ ਤਾਂ ਸਾਰੇ ਪੰਜਾਬ ਵਿੱਚ ਜੰਗਲ ਲਾ ਦੇਵਾਂ ਤਾਂ ਕਿ ਸਿੰਘਾਂ ਨੂੰ ਤੁਰਨ ਫਿਰਨ ਵਿੱਚ ਸੌਖਾ ਹੋ ਜਾਵੇ। ਦੋ ਅਸਾਲਟਾਂ, ਇੱਕ ਤਿੰਨ ਸੌ ਤਿੰਨ ਅਤੇ ਇੱਕ ਰਿਵਾਲਵਰ ਸਦਾ ਹੀ ਉੱਥੇ ਰਹਿੰਦੇ ਸੀ, ਜੋ ਕਿ ਸਾਡੇ ਜਾਣ ਤੇ ਬਾਪੂ ਜੀ ਨੇ ਕੱਢ ਕੇ ਸਿਰਹਾਣੇ ਧਰ ਦੇਣਾ। ਬਾਪੂ ਜੀ ਨਾਲ ਇੱਕ ਪੱਕਾ ਸੀਰੀ ਸੀ, ਉਹ ਸਾਡੀ ਬੜੀ ਸੇਵਾ ਕਰਦਾ ਸੀ। ਉਹਨਾਂ ਸਾਨੂੰ ਕਿਹਾ ਹੋਇਆ ਸੀ ਕਿ ਜੇ ਕਦੇ ਇੱਥੇ ਪੁਲਿਸ ਆ ਗਈ ਤਾਂ ਤੁਸੀਂ ਸਿਰਫ ਆਪਣੇ ਆਪ ਨੂੰ ਬਚਾਉਣਾ ਹੈ, ਇੱਥੇ ਹੋਰ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ ਕਰਨਾ ਕਿ ਕਿਹਦੇ ਨਾਲ ਕੀ ਹੁੰਦਾ ਹੈ। ਜਦੋਂ ਲੁਧਿਆਣੇ ਬੈਂਕ ਤੋਂ ਪੈਸੇ ਲਿਆਂਦੇ ਤਾਂ ਇੱਕ ਟਰੱਕ ਵਿੱਚ ਰੱਖੇ ਹੋਏ ਸਨ ਅਤੇ ਉੱਪਰ ਇੱਟਾਂ ਲੱਦੀਆਂ ਹੋਈਆਂ ਸਨ। ਟਰੱਕ ਲੈ ਕੇ ਦੁਆਬੇ ਵਿੱਚ ਜਾਣਾ ਸੀ, ਪਰ ਮੌਕੇ ਤੇ ਹਾਲਾਤ ਬਦਲ ਗਏ ਤਾਂ ਸਾਨੂੰ ਰਸਤਾ ਬਦਲਣਾ ਪਿਆ। ਉਸ ਵਕਤ ਟਰੱਕ ਵਿੱਚ ਬਾਪੂ ਮਲਕੀਤ ਸਿੰਘ ਅਤੇ ਚਰਨਜੀਤ ਸਿੰਘ ਸਨ। ਉਹਨਾਂ ਦੇ ਅੱਗੇ ਕਾਰ ਵਿੱਚ general ਲਾਭ ਸਿੰਘ ਅਤੇ ਹਰਜਿੰਦਰ ਸਿੰਘ ਜਿੰਦਾ ਸਨ। ਸਾਰੇ ਪੰਜਾਬ ਵਿੱਚ ਬਹੁਤ ਜ਼ਿਆਦਾ ਚੌਕਸੀ ਹੋ ਗਈ ਸੀ।
ਹਾਲਾਤ ਨੂੰ ਵੇਖਦੇ ਹੋਏ ਆਪਣਾ ਰਸਤਾ ਬਦਲ ਕੇ ਉਹ ਬਾਪੂ ਜੀ ਕੋਲ ਪਹੁੰਚ ਗਏ। ਜਦੋਂ ਇਹ ਸਿੰਘ ਡੇਰੇ ਪਹੁੰਚੇ ਤਾਂ ਬਾਪੂ ਜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਪਾਠ ਕਰ ਰਹੇ ਸਨ। ਸਾਰੇ ਸਿੰਘ ਮੱਥਾ ਟੇਕ ਕੇ ਹਜ਼ੂਰੀ ਵਿੱਚ ਬੈਠ ਗਏ। ਬਾਪੂ ਜੀ ਨੇ ਕੁਝ ਸਮੇਂ ਬਾਅਦ ਸਮਾਪਤੀ ਕੀਤੀ ਅਤੇ ਸਿੱਧਾ ਹੀ ਪੁੱਛਿਆ ਕਿ ਮੋਰਚਾ ਫਤਿਹ ਕਰ ਆਏ ਹੋ? ਸਿੰਘਾਂ ਨੇ ਮੁਸਕਰਾ ਕੇ ਹਾਂ ਵਿੱਚ ਸਿਰ ਹਿਲਾਇਆ ਅਤੇ ਆਪਣੀ ਮੁਸ਼ਕਲ ਵੀ ਦੱਸੀ ਕਿ ਅਸੀਂ ਪੈਸੇ ਤਾਂ ਪਹੁੰਚਦੇ ਕਿਤੇ ਹੋਰ ਕਰਨੇ ਸਨ, ਪਰ ਰਾਤ ਪੈਣ ਕਾਰਨ ਇੱਥੇ ਲੈ ਆਏ ਹਾਂ, ਸਵੇਰੇ ਲੈ ਜਾਵਾਂਗੇ। ਉਹਨਾਂ ਨੇ ਸਥਿਤੀ ਨੂੰ ਸਮਝਦਿਆਂ ਕਿਹਾ ਕਿ ਮੈਂ ਤੁਹਾਡੇ ਲਈ ਅਰਦਾਸ ਕਰ ਰਿਹਾ ਸੀ ਤੇ guru ਨੇ ਤੁਹਾਨੂੰ ਇੱਥੇ ਹੀ ਭੇਜ ਦਿੱਤਾ ਹੈ। ਇਹ guru ਦਾ ਘਰ ਹੈ ਅਤੇ ਖਜ਼ਾਨਾ ਵੀ guru ਦਾ ਹੀ ਹੈ, ਇਸ ਕਰਕੇ ਇਸ ਨੂੰ ਇੱਥੇ ਹੀ ਰੱਖ ਦਿਓ, ਜਦ ਚਾਹੋ ਲੈ ਜਾਇਓ, ਇੱਥੇ ਤੁਹਾਡਾ ਸਾਰਾ ਖਜ਼ਾਨਾ ਮਹਿਫੂਜ਼ ਰਹੇਗਾ। ਉਹਨਾਂ ਸਾਰਾ ਪੈਸਾ ਉੱਥੇ ਰੱਖਿਆ ਅਤੇ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਅਤੇ ਹਰਜਿੰਦਰ ਸਿੰਘ ਜਿੰਦੇ ਨੇ ਲਗਭਗ ਮਹੀਨੇ ਵਿੱਚ ਉਹ ਪੈਸਾ ਮਿੱਥੀਆਂ ਥਾਵਾਂ ਉੱਤੇ ਪਹੁੰਚਾਇਆ। ਬਾਪੂ ਜੀ ਦੇ ਘਰ ਸਾਧੂਆਂ ਸੰਤਾਂ ਦਾ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ। ਉੱਥੇ ਉਹਨਾਂ ਦੀ ਬੜੀ ਸੇਵਾ ਵੀ ਹੁੰਦੀ ਸੀ। ਸੰਤ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ, ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਵੀ ਉਹਨਾਂ ਦੇ ਘਰ ਆਉਂਦੇ ਰਹੇ ਸਨ। ਇੱਕ ਦਿਨ ਹਰਜਿੰਦਰ ਸਿੰਘ ਜਿੰਦੇ ਨੇ ਪੁੱਛਿਆ ਕਿ ਤੁਸੀਂ ਸੰਤ ਜਰਨੈਲ ਸਿੰਘ ਜੀ ਨੂੰ ਨਹੀਂ ਮਿਲੇ? ਤਾਂ ਉਹਨਾਂ ਨੇ ਕਿਹਾ ਕਿ ਧਰਮ ਯੁੱਧ ਮੋਰਚੇ ਵੇਲੇ ਮੈਂ ਇੱਕ ਜਥਾ ਲੈ ਕੇ ਗਿਆ ਸਾਂ। ਉੱਥੇ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸੰਤਾਂ ਦਾ ਭਾਸ਼ਣ ਸੁਣਿਆ ਤਾਂ ਮੈਨੂੰ ਤਸੱਲੀ ਹੋ ਗਈ ਕਿ ਇਹ ਅਸਲ ਸੰਤ ਸਿਪਾਹੀ ਹੈ ਤੇ ਇਹ ਸ਼ਹੀਦੀ ਪਹਿਰੇ ਵਾਲੇ ਹਨ। ਸੋ ਮੈਂ ਸੰਤੁਸ਼ਟ ਹੋ ਕੇ ਆ ਗਿਆ ਕਿ ਇਸ ਵਾਰ ਗੱਲ ਸ਼ਹਾਦਤ ਤੱਕ ਜਾਣੀ ਹੈ ਅਤੇ ਰਾਜ ਵੱਲ ਤੁਰਨੀ ਹੈ। ਸਿੱਖਾਂ ਦੇ ਆਗੂਆਂ, ਖਾਸ ਕਰਕੇ ਅਕਾਲੀਆਂ ਤੋਂ ਬਹੁਤ ਮਾਯੂਸ ਸਨ ਅਤੇ ਸਾਨੂੰ ਵੀ ਇਹਨਾਂ ਤੋਂ ਕਿਸੇ ਕਿਸਮ ਦੀ ਉਮੀਦ ਰੱਖਣ ਤੋਂ ਸੁਚੇਤ ਕੀਤਾ ਹੋਇਆ ਸੀ। ਸਵਰਨ ਜਾਤੀ ਹਿੰਦੂਆਂ ਨੂੰ ਛੱਡ ਕੇ ਉਹ ਸਭ ਦੱਬੇ ਕੁਚਲੇ ਲੋਕਾਂ ਨੂੰ ਖਾਲਸੇ ਦਾ ਹਮਾਇਤੀ ਸਮਝਦੇ ਸਨ। ਉਹ ਅਵਤਾਰ ਸਿੰਘ ਅਤੇ ਚਰਨਜੀਤ ਸਿੰਘ ਜੋ ਸਾਡੇ ਵੱਲੋਂ ਬਿਆਨ ਲਿਖਿਆ ਕਰਦੇ ਸਨ, ਉਹਨਾਂ ਨੂੰ ਕਈ ਵਾਰ ਕਿਹਾ ਕਰਦੇ ਸਨ ਕਿ ਬਿਆਨਾਂ ਵਿੱਚ ਬ੍ਰਾਹਮਣਵਾਦ ਜਾਂ ਵਿਪਰਵਾਦ ਨੂੰ ਮੁੱਖ ਦੁਸ਼ਮਣ ਸਮਝੋ ਅਤੇ ਭਾਰਤ ਦੇ ਬਾਕੀ ਵਸਨੀਕਾਂ ਤੇ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਤੇ ਘੱਟ ਗਿਣਤੀਆਂ ਵੱਲ ਦੋਸਤੀ ਦਾ ਹੱਥ ਵਧਾਓ। ਹੁਣ ਪਿਆਰਿਓ, ਅਗਲਾ ਪੈਰਾ ਹੈ ਜਥੇਦਾਰ ਦੀ ਪਦਵੀ ਬਾਰੇ। ਇੱਕ ਵਾਰ ਅਸੀਂ ਕਈ ਜਣੇ ਉੱਥੇ ਰਾਤ ਇਕੱਠੇ ਰੁਕੇ ਤਾਂ general ਲਾਭ ਸਿੰਘ ਨੇ ਗੰਭੀਰਤਾ ਨਾਲ ਗੱਲ ਤੋਰੀ ਕਿ ਸਾਨੂੰ ਬਾਪੂ ਜੀ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ ਦੇਣਾ ਚਾਹੀਦਾ ਹੈ। ਉਸ ਵਕਤ ਭਾਈ ਜਸਬੀਰ ਸਿੰਘ ਰੋਡੇ, ਜੋ ਤਿਹਾੜ ਜੇਲ੍ਹ ਵਿੱਚ ਸਨ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ। ਉਹਨਾਂ ਦੀ ਥਾਂ ਪ੍ਰੋਫੈਸਰ ਦਰਸ਼ਨ ਸਿੰਘ ਤੋਂ ਬਾਅਦ ਕਿਸੇ ਨੂੰ ਕਾਰਜਕਾਰੀ ਜਥੇਦਾਰ ਲਾਉਣਾ ਸੀ। ਬਾਪੂ ਜੀ ਨਾਲ ਜਦੋਂ ਇਹ ਵਿਚਾਰ ਸਾਂਝੀ ਕੀਤੀ ਗਈ ਤਾਂ ਉਹ ਬਹੁਤ ਗੰਭੀਰ ਤੇ ਨਿਮਰ ਹੋ ਗਏ। ਉਹਨਾਂ ਆਖਿਆ ਕਿ ਇਹ ਸਿੱਖਾਂ ਵਿੱਚ ਸਭ ਤੋਂ ਅਹਿਮ ਅਤੇ ਵੱਡੀ ਜ਼ਿੰਮੇਵਾਰੀ ਹੈ, ਇਹਦੇ ਲਈ ਕੋਈ ਵੱਡੀ ਕਮਾਈ ਵਾਲੀ ਹਸਤੀ ਚਾਹੀਦੀ। ਮੇਰੇ ਵਿੱਚ ਤਾਂ ਬਹੁਤ ਔਗਣ ਹਨ ਜਿਹੜੇ ਤੁਹਾਨੂੰ ਦਿਸਦੇ ਨਹੀਂ ਹਨ। ਇਸ ਵਾਕਿਆ ਤੋਂ ਬਾਅਦ ਸਾਡੇ ਮਨ ਵਿੱਚ ਉਹਨਾਂ ਲਈ ਸਤਿਕਾਰ ਹੋਰ ਵੱਧ ਗਿਆ। ਸੋ ਇਸ ਤੋਂ ਬਾਅਦ ਅਗਲਾ ਪੈਰਾ ਹੈ ਪੜ੍ਹਨ ਦਾ ਵਿਚਾਰ। ਬਾਪੂ ਜੀ ਨੇ ਬਹੁਤ ਕਿਤਾਬਾਂ ਪੜ੍ਹੀਆਂ ਹੋਈਆਂ ਸਨ। ਉਹਨਾਂ ਦੀ ਲਾਇਬ੍ਰੇਰੀ ਵਿੱਚ ਧਰਮ, ਫਲਸਫਾ, ਸਿਆਸਤ, ਇਤਿਹਾਸ, ਆਜ਼ਾਦੀ ਸੰਘਰਸ਼ਾਂ ਅਤੇ ਜੰਗਾਂ ਯੁੱਧਾਂ ਬਾਰੇ ਦੁਨੀਆ ਭਰ ਦੀਆਂ ਬਹੁਤ ਵਧੀਆ ਕਿਤਾਬਾਂ ਸਨ।
ਉਹ ਉਰਦੂ, ਹਿੰਦੀ, ਅੰਗਰੇਜ਼ੀ ਅਤੇ ਪੰਜਾਬੀ ਭਾਸ਼ਾਵਾਂ ਦੇ ਮਾਹਰ ਸਨ। ਉਹਨਾਂ ਨੇ ਕਿਤਾਬਾਂ ਦੇ ਸਫ਼ਿਆਂ ਉੱਤੇ ਬਹੁਤ ਨਿਸ਼ਾਨੀਆਂ ਅਤੇ ਨੁਕਤੇ ਲਾਏ ਹੋਏ ਸਨ। ਉਹ ਖਾਸ-ਖਾਸ ਨੁਕਤਿਆਂ ਦੀਆਂ ਨਕਲਾਂ ਕਰਾ ਕੇ ਸਾਨੂੰ ਦਿੰਦੇ ਰਹਿੰਦੇ ਸਨ। ਮੈਂ ਕਈ ਕਿਤਾਬਾਂ ਉਹਨਾਂ ਦੀ ਲਾਇਬ੍ਰੇਰੀ ਵਿੱਚੋਂ ਹੀ ਪੜ੍ਹੀਆਂ ਸਨ। ਮਸ਼ਹੂਰ ਨਾਵਲ ਬ੍ਰਦਰਜ਼ ਕ੍ਰੋਮੋਜੋਮ ਵੀ ਉਹਨਾਂ ਨੇ ਹੀ ਮੈਨੂੰ ਪੜ੍ਹਨ ਨੂੰ ਦਿੱਤੀ ਸੀ। ਮਾਓ ਦੀ ਮਸ਼ਹੂਰ ਲਾਲ ਕਿਤਾਬ ਵੀ ਮੈਂ ਉਹਨਾਂ ਕੋਲ ਹੀ ਪੜ੍ਹੀ ਸੀ। ਉਹਨਾਂ ਨੇ ਉਸ ਕਿਤਾਬ ਉੱਤੇ ਨੋਟ ਲਿਖੇ ਹੋਏ ਸਨ ਕਿ ਸਿਧਾਂਤ ਅਤੇ ਰਣਨੀਤੀ ਦੇ ਪੱਖ ਤੋਂ ਉਹਦੀਆਂ ਕਿਹੜੀਆਂ ਗੱਲਾਂ ਪੰਜਾਬ ਵਿੱਚ ਕਿੰਨੀਆਂ ਕੁ ਅਤੇ ਕਿਵੇਂ ਲਾਗੂ ਹੋ ਸਕਦੀਆਂ ਹਨ। ਉਸ ਵੇਲੇ ਜੰਗ ਦਾ ਜ਼ੋਰ ਸੀ। ਇਸ ਤਰ੍ਹਾਂ ਦੇ ਹਾਲਾਤ ਵਿੱਚ, ਖਾਸ ਕਰਕੇ ਜੰਗ ਵਿੱਚ ਸ਼ਾਮਲ ਸਿੰਘਾਂ ਕੋਲੋਂ ਨਿੱਠ ਕੇ ਪੜ੍ਹਿਆ ਲਿਖਿਆ ਨਹੀਂ ਸੀ ਜਾਂਦਾ। ਜੰਗ ਨਾਲ ਸੰਬੰਧਿਤ ਖਬਰਾਂ ਅਤੇ ਲੇਖ ਪੜ੍ਹੇ ਜਾਂਦੇ ਸਨ, ਪਰ ਗੰਭੀਰ ਪੜ੍ਹਾਈ ਵਿੱਚ ਮਨ ਨਹੀਂ ਸੀ ਲੱਗਦਾ। ਸਾਡੇ ਵਿੱਚੋਂ ਮੇਰੇ ਸਮੇਤ ਕਈ ਸਿੰਘ ਲਗਾਤਾਰ ਹਰ ਮਜਮੂਨ ਦੀਆਂ ਕਿਤਾਬਾਂ ਪੜ੍ਹਦੇ ਰਹੇ। ਇਹ ਗੱਲ ਮੈਂ ਸਾਰੇ ਸੰਘਰਸ਼ ਬਾਰੇ ਤਾਂ ਕਹਿ ਰਿਹਾ ਹਾਂ ਕਿ ਮੈਂ ਵੀ ਪੜ੍ਹਦਿਆਂ ਵਕਤ ਇਸ ਦਬਾਅ ਅਧੀਨ ਆ ਜਾਂਦਾ ਸੀ। ਕੋਈ ਕਿਤਾਬ ਬੜੇ ਸਿਰੜ ਨਾਲ ਹੀ ਪੜ੍ਹੀ ਜਾਂਦੀ ਅਤੇ ਮੁਕਾਈ ਜਾਂਦੀ ਸੀ। ਜੰਗ ਤੇ ਅਮਨ ਅਤੇ ਸਹਿਜੇ ਰਚਿਓ khalsa ਨੂੰ ਮੈਂ ਕਾਫੀ ਲੰਮੇ ਸਮੇਂ ਵਿੱਚ ਪੜ੍ਹ ਸਕਿਆ। ਉਹਨਾਂ ਨੇ ਦੁਨੀਆ ਦੇ ਆਜ਼ਾਦੀ ਦੇ ਇਤਿਹਾਸਾਂ ਬਾਰੇ ਚੰਗਾ ਪੜ੍ਹਿਆ ਹੋਇਆ ਸੀ। ਉਹਨਾਂ ਦੀ ਸਮਝ ਸੀ ਕਿ ਸਿੱਖਾਂ ਦਾ ਸੰਘਰਸ਼ ਇਹਨਾਂ ਸਾਰਿਆਂ ਤੋਂ ਅਲੱਗਾ ਹੈ ਤੇ ਇਸ ਦੀ ਆਪਣੀ ਵਿਲੱਖਣਤਾ ਹੈ। ਇੱਕ ਵਾਰ ਬਸੰਤ ਰੁੱਤੇ ਫੁੱਲਾਂ ਦੀਆਂ ਕਿਆਰੀਆਂ ਵਿੱਚ ਬੈਠਿਆਂ ਹਾਸੇ-ਹਾਸੇ ਵਿੱਚ ਮਥੁਰਾ ਸਿੰਘ ਅਤੇ ਹਰਜਿੰਦਰ ਸਿੰਘ ਨੇ ਪੁੱਛਿਆ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਸਾਡੀ ਮੰਜ਼ਿਲ ਕਿੱਥੇ ਕੁ ਹੈ? ਤਾਂ ਉਹਨਾਂ ਨੇ ਹੱਸਦਿਆਂ-ਹੱਸਦਿਆਂ ਕਿਹਾ ਕਿ ਤੁਸੀਂ ਇਹਨਾਂ ਸਿਖਰ ਦੁਪਹਿਰ ਦੀ ਧੁੱਪ ਵਿੱਚ ਖੜ੍ਹੇ ਬਰਫ਼ ਦੇ ਫੁੱਲਾਂ ਵਰਗੇ ਹੋ। ਫਿਰ ਉਹ ਗੰਭੀਰ ਹੋ ਗਏ ਤੇ ਆਖਣ ਲੱਗੇ ਕਿ ਹਾਲੇ ਪੈਂਡਾ ਲੰਮਾ ਹੈ, ਕਈ ਜੰਗ ਲੜਨੇ ਹਨ, ਹਾਲੇ ਤਾਂ ਸ਼ਹਾਦਤਾਂ ਦਾ ਹੀ ਸਮਾਂ ਹੈ। ਅਸੀਂ ਉਸ ਵਕਤ ਇਸ ਗੱਲ ਨੂੰ ਬਹੁਤਾ ਗੋਲਿਆ ਨਹੀਂ ਸੀ। ਸ਼ਹਾਦਤਾਂ ਵਾਲੀ ਸੱਚਾਈ ਦਾ ਅਹਿਸਾਸ ਤਾਂ ਸਾਨੂੰ ਵੀ ਸੀ, ਪਰ ਹੁਣ ਪਿੱਛੇ ਝਾਤ ਮਾਰਿਆਂ ਸਮਝ ਆਉਂਦੀ ਹੈ ਕਿ ਇਹ ਸ਼ਬਦ ਉਹਨਾਂ ਨੇ ਕਿੰਨੀ ਗੰਭੀਰਤਾ ਅਤੇ ਪੀੜਾ ਵਿੱਚੋਂ ਕਹੇ ਹੋਣਗੇ। ਸੋ ਗੁਰੂ ਪਿਆਰਿਓ, ਇਹ ਸਨ ਬਹੁਤ ਹੀ ਕਮਾਲ ਦੇ ਬਾਪੂ ਜੀ, ਜਿਨ੍ਹਾਂ ਕੋਲੋਂ ਸਿੰਘਾਂ ਨੇ ਬਹੁਤ ਚੀਜ਼ਾਂ ਸਿੱਖੀਆਂ, ਜਿਹੜੇ ਸਿੰਘਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਸਮਝਾਉਂਦੇ ਤੇ ਪਾਲਦੇ ਰਹੇ ਸਮਝ। ਸੋ ਗੁਰੂ ਪਿਆਰਿਓ, ਬਾਪੂ ਜੀ ਦੀ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸੱਚੇ ਪਾਤਸ਼ਾਹ ਜੀ ਅੱਗੇ khalsa ਪੰਥ ਦੀ, ਬੰਦੀ ਸਿੰਘਾਂ ਦੀ ਤੇ ਕਿਸਾਨਾਂ ਦੀ ਅਰਦਾਸ ਜ਼ਰੂਰ ਕਰਿਆ ਕਰੋ। ਮਹਾਰਾਜ ਆਪ ਹੀ ਕਿਰਪਾ ਕਰਨਗੇ। ਸੋ ਗੁਰੂ ਪਿਆਰਿਓ, ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।